ਨਹੀਂ, ਹਜੇ ਠੇਕਾ ਚੱਲਦਾ ਬਈ, ਇੱਥੇ ਨਿਬੜ ਲੈਂਦੇ, ਫੇਰ ਆਵਾਂਗੇ।
ਛੋਟਾ ਤੂਤਾ ਬਾਵਲਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਆਪਣਾ ਬਲੌਗ ਕਰਤਾ ਸ਼ੁਰੂ। ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ।
ਨਹੀਂ, ਹਜੇ ਠੇਕਾ ਚੱਲਦਾ ਬਈ, ਇੱਥੇ ਨਿਬੜ ਲੈਂਦੇ, ਫੇਰ ਆਵਾਂਗੇ। ਗਾ ਫੋਨ ਨਾ ਲਾਓ। ਓਕੇ।
ਸੋਹਣਾ ਲੱਗਣ ਲੱਗ ਗਿਆ ਹੁਣ।
ਠੇਕੇਦਾਰ ਤੋਂ ਪੁੱਛ ਕੇ ਸਿੱਟੋ ਕਿੱਥੇ ਸਿੱਟਣਾ।
ਮੇਰੀ ਬਾਹਾਂ ਨਾਲ ਲੈ ਜੀ। ਦੁਬਾਰਾ ਦੇਖ ਲਈ।
ਵਾਹ ਵਾਹ,
ਸਹੀ ਗੱਲ ਆ।
ਕੋਈ ਫਰਕ ਨਹੀਂ ਹੋਣਾ।
ਓਕੇ, ਕੋਈ ਫਰਕ ਨਹੀਂ ਹੋਣਾ। ਸਿਰਾ ਸਿਰਾ ਕੋਈ ਫਰਕ ਨਹੀਂ ਹੋਣਾ। ਕੱਢਤਾ ਸਿਰਾ ਕੱਢ
ਕੱਢਤੇ ਆ ਡਬੱਕ ਕੱਢਤੇ ਆਪਾਂ।
ਹਾਂ ਹਾਂ, ਬਹੁਤ ਵਧੀਆ ਸੀ, ਬਹੁਤ। ਉਹ ਪਰੇ ਕਰਨਾ ਸੀ ਆਪਾਂ, ਉਹ ਵਿੱਚ ਪਰੇ ਅੱਗ ਲਾ ਦੇਣੀ ਇਹਨੂੰ ਆਪਾਂ।
ਹੁਣ ਉਹਦੀ
ਉਹ ਉਹ ਜੁਗਾੜ ਜਿਹੜਾ ਉਹ ਨਾਲ ਪਿਆ ਭੈਣ
ਪਰਲੀ ਲੱਗ ਗਈ।
ਆਹੋ, ਰਾਤ ਦੀ ਰੂਟਾਵੇਟਰ ਲਗਾ ਦਿਆਂਗੇ, ਹੁਣ ਮੁੜ ਕੇ ਲਾ ਦਿਆਂਗੇ ਮਿੱਟੀ।
ਆ ਬਾਉਣਾ ਕਾਹਦੇ ਨਾਲ ਇਹਨੂੰ? ਪਹਿਲਾਂ ਅੱਗ ਲਾਉਣੀ ਪਊ ਬਾਣ ਨੂੰ ਤਾਂ।
ਨਾ ਨਾ, ਆਪਾਂ ਚੱਕ ਕੇ ਤਵੀਆਂ ਪਾ ਕੇ ਛੱਡ ਦੇਣਾ।
ਕਿਉਂ?
ਇਹਦਾ ਆਪਾਂ ਉਹ ਬਣਾਵਾਂਗੇ ਪਾਰਕ।
ਬਾਰੀਆਂ ਤਾਂ ਬਣਾਉਣੀ ਆ।
ਜਿਹੜਾ ਲਾਲੂ ਵਾਲਾ ਖੜਾ ਨਾ, ਉਹ ਬਣਾਵਾਂਗੇ ਤਵੀਆਂ ਪਾ ਕੇ। ਜਿਹੜਾ ਲਾਲੂ ਵਾਲਾ ਖੜਾ ਤੇ ਫੋਰ ਬਾਈ ਫੋਰ।
ਉਹ ਤਾਂ ਕਿਤੇ ਹੋਰ ਨਾ ਹੋ ਜੇ।
ਓਏ ਜਸਪਿੰਦਰ, ਤੁਹਾਡੇ ਨਾਲ ਤਕੜਾ ਜਿਹੜਾ ਲਾਲੂ ਵਾਲਾ ਖੜਾ ਨਵੇਂ ਟਾਇਰ ਪਾ ਕੇ, ਤਕੜਾ ਕਿ ਨਹੀਂ ਤਕੜਾ ਟਰੈਕਟਰ ਜਿਹੜਾ ਖੜਾ?
ਵਾਹ ਵਾਹ ਵਾਹ। ਆ ਥੱਲੇ ਕੀ ਹੈਗਾ?
ਓਏ ਸੱਪ।
ਕਿਵੇਂ?
ਬਾਹਰਲੇ ਪੱਤੇ ਜਿਹੜੇ ਸੀਗੇ, ਜਿਹੜੀਆਂ ਟਾਹਣੀਆਂ ਸੁੱਕ ਗਈਆਂ ਸੀ, ਉਹ ਬੂਟੇ ਨੂੰ ਅੰਦਰ ਤਾਂ ਹੀ ਹਵਾ ਨਹੀਂ ਜਾਣ ਦਿੰਦੇ,
ਅੱਛਾ, ਠੀਕ ਹੈ।
ਹਵਾ ਕ੍ਰਾਸ ਨਹੀਂ।
ਇਹ ਤਾਂ ਸੰਗਣੇ ਪਏ।
ਨਹੀਂ, ਸੋਹਣੇ ਲੱਗਦੇ ਆ ਹਨਾ। ਇਹਦੀ ਬਈ ਮਣੀ ਭਾਜੀ, ਇਹਦੀ ਐਂ ਕਰਕੇ ਕੰਧ ਬਣਾ ਦਿਓ।
ਬਣ ਗਈ ਬਈ।
ਚੰਗਾ।
ਜੋ ਤੂੰ ਮਣੀ ਭਾਜੀ ਕਹਿੰਦਾ ਉਹ ਹੋਰ ਜ਼ਿਆਦਾ ਆ ਜਾਂਦਾ।
ਚੱਲ ਓਏ।
ਸੇਵਾਦਾਰ ਸਾਡੇ ਅੱਜ।
ਲੈ ਇਹ ਚਾਰ ਕਢਾਣੇ ਰੱਖਦੇ ਆ।
ਓਏ ਓਏ, ਪਰੇ
ਚਾਰ ਲਾ ਵੀ ਯਾਰ।
ਇਧਰੋਂ ਕਿਰਾ ਦੋਨੇ ਆ ਕਮਰਾ, ਆ ਕਮਰਾ, ਆ ਧੋ ਕੇ ਆ ਚਕਾਓ ਸਾਰਾ ਸੈੱਟ। ਆਬਾ ਚੱਕੋ, ਆ ਚੱਕੋ, ਗੱਦੇ ਗੁੱਦੇ ਬਾਹਰ ਕੱਢ ਲਈ।
ਇਹਨੂੰ ਪਾਣੀ ਪਾਣੀ ਨਾਲ ਧੋਣਾ ਇਹਨੂੰ?
ਇਹ ਤਾਂ ਕੋਈ ਨਹੀਂ ਰਹਿਣਾ ਜੇ ਗੱਦੇ ਧੋਤੇ ਯਾਰ।
ਐ ਉਸਤਾਦ ਜੀ, ਪਾਣੀ ਨਾਲ ਧੋਣਾ ਇਹਨੂੰ ਆਪਾਂ?
ਹਾਂ ਹਾਂ, ਪਾਣੀ ਨਾਲ ਧੋਵਾਂਗੇ।
ਜਾਂ ਇਹਨੂੰ ਵਿਛਾਉਣਾ ਹੋਵੇ ਤਾਂ ਦਰੀ ਲਾਉਣੀ।
ਹਾਂ, ਦਰੀ ਤਾਂ ਲਾਵਾਂਗੇ ਹੁਣ। ਹਾਂ।
ਆਏਂ ਇਕੱਲਾ ਕਰਾ ਤੇ ਕੰਮ ਕਵਰ।
ਨਹੀਂ ਨਹੀਂ ਨਹੀਂ।
ਸਫਾਈਆਂ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲਣ ਲੱਗਿਆ।
ਇੱਕ ਬਰਾਂਡੇ 'ਚ ਜਿੰਨੇ ਲੱਗਦੇ ਆ, ਬਾਹਰ ਆਪਾਂ ਗੱਦਾ ਇਹ ਵਿਛਾਉਣਾ ਹੀ ਕੋਈ ਨਹੀਂ, ਮੁੱਲ ਲਿਆਉਣੇ।
ਚੱਲ ਬਾਹਰ ਵੀ ਧੋ ਦਿਆਂਗੇ।
ਸੇਵਾਦਾਰ ਬਈ ਲੱਗੇ ਹੋਏ ਆ ਪੂਰੇ ਸਫਾਈਆਂ ਕਰਨ। ਲਓ ਭਾਜੀ, ਲਓ ਜੀ, ਕਮਰੇ ਧੋ ਕੇ ਕਰਤੇ ਤਿਆਰ ਆਪਾਂ ਅੱਜ। ਕੰਧਾਂ ਕੁੰਧਾਂ ਐਨ ਚਮਕਾ ਤੀਆਂ।
ਵਾਹਿਗੁਰੂ ਵਾਹਿਗੁਰੂ।
ਸਾਰੇ ਕਮਰੇ ਧੋਤੇ ਅੱਜ ਬਈ, ਬਾਅਦ ਚ ਧੋਵਾਂਗੇ ਆਪਾਂ ਬਾਹਰੋਂ। ਸੇਵਾਦਾਰ ਅੱਜ ਘੱਟ ਆਏ ਵੇ ਆ, ਸੇਵਾਦਾਰ ਅੱਜ ਥੋੜੇ ਆਏ ਹੋਏ ਆ।
ਠੀਕ ਹੈ, ਬਾਥਰੂਮ ਬਾਅਦ ਇੱਥੇ ਭਾਗ ਲਿਆਉਂਦਾ।
ਕਿਵੇਂ?
ਸਮਝ ਲੱਗੀ ਨਾ?
ਬਾਬੇ ਵਾਲਾ ਦੇ ਦਿੰਦੇ ਆ।
ਇਹਨੇ ਸਾਡੇ ਨਾਲ ਕੰਮ ਕਰਨਾ ਕੱਲਾ ਲੱਗ, ਦੋ ਗੱਦੇ ਧੋਣੇ ਬਸ ਸਾਰੇ ਦਿਨ ਦੇ ਵਿੱਚ, ਹੋਰ ਕੋਈ ਕੰਮ ਨਹੀਂ ਤੈਨੂੰ।
ਆ ਬੱਲੇ, ਕਿਵੇਂ ਆ?
ਉਹਨੇ ਨਹੀਂ ਨਿਬੇੜਨਾ ਕੰਮ।
ਆਪਣੇ ਬਾਈ ਜੀ ਆ ਕੇ ਸਪੀਕਰ ਦੀ ਸੇਵਾ ਵਾਲੇ। ਹੋਰ ਬਾਈ?
ਆ ਆਪਣੇ ਬਾਈ ਸਪੀਕਰ ਦੀ ਸੇਵਾ ਕਰਦੇ ਹੁੰਦੇ ਆ ਹਰ ਸਾਲ।
ਲੜੀਆਂ ਵੀ ਲਾਉਂਦੇ
ਲੜੀਆਂ ਵੀ ਲਾਉਂਦੇ ਆ ਆਪਣੇ ਤੇ ਜਗ੍ਹਾ ਤੇ।
ਸਾਰਾ ਕੁਛ ਹੀ ਕਰ।
ਤੇ ਅੱਜ ਬਾਈ ਹੁਣੀ ਆਏ ਗੱਲਬਾਤ ਕਰਨ ਵੀ ਕਿਵੇਂ ਜਾਲ ਬਣਾਉਣਾ, ਜੜੀਆਂ ਆਪਣੀ ਲੜੀਆਂ ਕਿਵੇਂ ਲਾਉਣੀਆਂ। ਸਾਰੇ ਪੈਪ ਪੂਪ ਅੱਜ ਬਾਈ ਨੂੰ ਆਪਾਂ ਦੇ ਦੇਣੇ ਤੇ ਕੰਮ ਚਲਾ ਦੇਣਾ।
ਸਹੀ ਆ, ਸਹੀ ਆ ਜਮਾ।
ਕਿੱਦਾਂ ਤੋਂ ਚਲਾਉਣ ਲੱਗਣਾ ਬਾਈ ਕੰਮ?
ਕੰਮ ਬਸ ਇੱਕ ਦੋ ਦਿਨ।
ਦੋ ਤਿੰਨ ਦਿਨਾਂ ਤੋਂ ਸ਼ੁਰੂ ਕਰ।
ਬਸ ਅੱਜ ਤੋਂ ਕੰਮ ਸ਼ੁਰੂ ਆ ਤੇ ਚੱਲ।
ਠੀਕ ਹੈ।
ਤੇ ਆਪਣੇ ਉਹ ਨਾਲੇ ਬਿਲਡਰ ਵਾਲੇ ਬਾਈ ਨੂੰ ਕਹਿ ਦੇਣਾ ਸੀਗਾ।
ਬਿਲਡਰ ਵਾਲਾ ਬਾਈ ਦਾ ਤੇ ਬੈਠਾ।
ਮਨਪ੍ਰੀਤ ਤੇ ਆਉਣਾ ਸੈੱਟ ਲੈ ਕੇ।
ਸਫਾਈ ਸਰਫ ਮਾਰ ਕੇ ਕੰਧਾਂ ਤੇ ਬਣਾ ਦੇਣੀ ਆ ਗੱਲ।
ਅਸੀਂ ਮੈਂ ਮਗਰ ਮਾਰਦੇ ਤੂੰ ਆ ਸਫਾਈ ਇਹਦੇ
ਆਹ ਦੇਖੋ ਭਾਜੀ, ਆਪਣੇ ਭੋਰੇ 'ਚ ਸਫਾਈ ਕਰਨ ਲੱਗ ਗਏ ਬਾਬੇ ਦੇ।
ਯਾਰ ਸਰਫ ਬਾਹਲੀ ਆ।
ਗੋਪੀ, ਗੋਪੀ ਬੀਨ ਵਜਾ ਯਾਰ ਬਾਈ ਬਣ ਕੇ।
ਉਹ ਕੱਪੜਾ ਹੈਗਾ ਯਾਰ, ਸਾਗਾ ਕੱਪੜਾ ਦੇ।
ਸੱਪ ਆ ਗਿਆ ਬੋਤਲ 'ਚ, ਬੋਤਲ 'ਚ ਪਾਉਣ ਲੱਗਿਆ ਸੱਪ।
ਮੂਹਰਲੇ ਪਾਸੇ, ਮੂਹਰਲੇ ਪਾਸੇ ਬੋਤਲ ਦਾ ਢੱਕਣ ਲਾ ਦੇ ਨੇ ਆਏ।
ਆ ਫੜ ਕੇ ਰੱਖ ਦੇ ਛੋਟੀ ਦੇ ਮੂੰਹ ਕੋਲ ਬੋਤਲ ਲਾ ਲਾ।
ਪਾਉਣ ਲੱਗਿਆ ਕਹਿੰਦੇ ਸੱਪ ਬੋਤਲ 'ਚ ਬਈ।
ਇਹਨੇ ਇਹਨੇ ਕਹਿਣਾ ਵੀ ਖੁੱਡ ਹੈ,
ਘੱਟ।
ਜੋਗੀ ਆ ਗਿਆ। ਓਏ ਚੱਲ ਉਹਨੂੰ ਫੜ ਕੇ ਤੇ ਹੋਰ ਹੱਟ ਦਿੰਨੇ ਉਧਰ ਯਾਰ, ਕੱਪੜੇ ਨਾਲ ਕੱਪੜਾ ਤਾਂ ਲਿਆ।
ਓਏ ਮੈਂ ਲੜ ਲੁੜ ਨਾ ਜਾਵੇ ਯਾਰ, ਪਤਾ ਥੋੜੀ ਹੁੰਦਾ ਯਾਰ।
ਬੋਤਲ ਡੱਕਾ ਟੁੱਕਾ ਨਾ ਦਵਾ ਲਓ ਯਾਰ।
ਸਹੀ ਗੱਲ ਆ। ਆ ਬਾਈ ਡਾਂਗ ਸਿੱਟਣੀ ਪੈਣੀ ਆ ਹੁਣ।
ਇਹਨੂੰ ਉਹ ਕਰ ਦਾਂਗੇ, ਮੂਹਰੋਂ ਬਚਾ ਦਾਂਗੇ, ਵੜ ਦਾਂਗੇ।
ਗੋਪੀ ਜੋਗੀ ਆ ਗਿਆ।
ਉਹਦਾ ਨਾਗ ਵਾਲ ਮਾਰੀ ਜਾਂਦਾ ਉਹਦਾ ਛੇਤੀ।
ਨਾਗ ਨਾਗ
ਆਈ ਲੈ ਚੱਲ ਇਹਨੂੰ ਚੱਕ ਕੇ ਬਾਹਰ ਨੂੰ ਓਏ।
ਚੱਕਿਆ ਗੜਾਂਗ ਨਾਲ ਉਹ ਡੱਕਿਆ ਤੇ ਨਾ ਚੱਕ, ਹੱਥ ਲੱਗੂ ਸੋਹਣਾ ਤੇਰਾ।
ਮੂੰਹ ਤਿਲਕ ਨਾ ਜਾਵੇ, ਉੱਤੇ ਨਾ ਡਿੱਗ ਪਏ ਤੇਰੇ। ਤਿਲਕਦਾ ਹੁੰਦਾ ਏ।
ਰੱਖ ਵਾਲੀ ਕਰਤੀ।
ਉੱਤੇ ਨਾ ਡਿੱਗ ਪਈ ਕਹਿੰਦਾ।
ਬੋਤਲ ਬਾਹਰ ਆਉਂਦਾ ਹੁਣ, ਬੋਤਲ ਕਰ ਦੇ ਮੂਰੇ।
ਲੈ ਜਾ ਕੇ। ਅਰੇ ਓਏ ਭੈਣ ਤੇਰਾ ਘੰਟਾ ਹੋ ਗਿਆ ਲੱਗੇ ਨੂੰ।
ਲੈ ਛਾਕਾ ਛਾਕਾ ਆਇਆ ਹੁਣ, ਸ਼ਾਨੂ ਆਇਆ ਕਈ ਸ਼ਾਨੂ ਆਇਆ।
ਇਹ ਕਹੀ ਤਾਂ ਦੇਖ ਕਿੱਥੇ ਕਰੀ। ਤੇਰੇ ਗੀਤ ਦੀ ਵੀ ਇਹ ਵੀਡੀਓ ਕਰਨੀ ਹੈਗੀ।
ਰਹਿਣ ਦੇ, ਪਹਿਲਾਂ ਹੀ ਨਾ ਸੱਪ ਲੜਾ ਲਈ।
ਪਹਿਲਾਂ ਹੀ ਨਾ।
ਆਲੇ ਪੁੱਤ।
ਬਚਾ ਕੇ ਜੇ ਫੜੀ ਓਏ।
ਚੱਕ, ਗੋਪੀ ਨੇ ਫੜ ਲਿਆ।
ਛੱਡ ਦੇ, ਛੱਡ ਦੇ ਓਏ, ਲੈ ਜਾ ਉਧਰ, ਛੱਡੀ ਨਾ ਚੰਗੋ,
ਗੋਪੀ ਗੋਪੀ ਜੋਗੀ ਬਣ ਗਿਆ।
ਉਧਰ ਇੱਧਰ ਨਹੀਂ, ਉਧਰ ਛੱਡ ਕੇ ਮੱਕੀ ਚ।
ਇਕੱਠਾ ਜਾ ਹੋਊਗਾ। ਸਣੇ ਉਹੀ ਮਾਰੀ।
ਸਮੋਸੇ।
ਆ ਤੱਤੇ ਆ। ਜਿੰਦਰ ਸਾਹਿਬ ਸੰਤ ਨੂੰ ਫੜਾ ਪਹਿਲਾਂ ਇੱਕ।
ਚਟਨੀ ਪਾ ਲਓ ਪਹਿਲਾਂ।
ਉਹ ਆ ਲਿਆ।
ਲਓ ਸੰਤ ਜੀ।
ਜਿੰਦਰ ਸੰਤ।
ਬੋਲੇ ਜਾਂਦੇ।
ਨਾ ਉਹ ਤੱਤੇ ਮੈਂ
ਬਲੌਗ 'ਚ ਨਾ ਬੋਲ।
ਫਿਰ ਆਏਗਾ ਤੁਸੀਂ ਕਿਵੇਂ ਆਖਿਆ, ਮੈਂ ਤਾਂ ਕਹੀ ਜਾਣਾ ਉਵੇਂ। ਹੁਣ ਡਰਮ ਹੁਣ ਲਿਆਓ ਫਿਰ, ਇਹਨਾਂ ਹੁਣ ਹੋਰ ਤਾਂ ਕੱਟੀ ਵੀ ਆ।
ਆਹੋ,
ਮੇਰਾ ਭਰ ਦੋ ਭੈਣ ਤੇਰਾ ਪੰਜ ਮਿੰਟ ਤਾਂ ਚੱਲੂ ਬਈ।
ਨਾ ਤਾਂ ਤੁਹਾਡੇ ਪਲਾ ਬੰਦ ਕਰ ਦੋ ਉਹਨੂੰ, ਕਰ ਦੋ ਆਪਾਂ।
ਉਹ ਬਾਵਾ ਭਰ ਦੋ ਆਹੋ।
ਰੁਕ ਜਾ ਅਜੇ, ਬਾਅਦ ਚ ਲਿਆਉਂਦੇ ਅੱਗੋਂ।
ਤੇ ਜਿਹੜੇ ਆਪਾਂ ਬਈ ਪੈਪ ਲਿਆਂਦੇ ਆ, ਇੱਥੇ ਮੇਨ ਐਂਟਰੀ ਤੇ ਆਪਣਾ ਗੇਟ ਲੱਗਣਾ ਵੱਡਾ, ਤੇ ਜਿਹਦੇ ਉੱਤੇ ਆਪਣਾ ਲੜੀਆਂ ਦਾ ਜਾਲ ਬਣਨਾ ਹੈਗਾ। ਇਹ ਉਹ ਗੇਟ ਤੋਂ ਲੈ ਕੇ ਤਕਰੀਬਨ ਤਕਰੀਬਨ ਆਹ ਮੋੜ ਤੱਕ ਲੱਗੂਗਾ, ਇੱਥੋਂ ਤੱਕ। ਤੇ ਇਹ ਪੂਰਾ ਉੱਪਰ ਐਂ ਜਾਲ ਬਣਨਾ ਇਹਦੇ, ਪੈਪ ਲਾ ਕੇ, ਆਸੇ ਪਾਸੇ ਪੈਪ ਲਾ ਕੇ, ਤੇ ਉੱਤੇ ਵੀ ਪੈਪ ਆਪਣੇ ਬਣਾਏ ਹੋਏ ਬਾਬੇ ਦੀ ਜਗ੍ਹਾ ਤੇ, ਤੇ ਉੱਪਰ ਦੀਆਂ ਐਂ ਪੈਪਾਂ 'ਚ ਪੈਪ ਫਸ ਕੇ ਤੇ ਆਪਣੇ ਜਾਲ ਪੈ ਜਾਣਾ ਉੱਤੇ ਲੜੀਆਂ ਦਾ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜਿੱਦੇ ਆਪਣੀ ਡੈਕੋਰੇਸ਼ਨ ਪੂਰੀ ਹੋ ਗਈ ਲੜੀਆਂ ਦੀ, ਜਿਵੇਂ ਕਿ ਇੱਕ ਦੋ ਦੋ ਕੁ ਦਿਨਾਂ 'ਚ ਹੋ ਜਾਊਗੀ ਆਪਣੀ ਸਾਰੀ ਲੜੀਆਂ ਦੀ ਡੈਕੋਰੇਸ਼ਨ। ਤੇ ਇੱਧਰ ਆਸੇ ਸਾਈਡ ਤੇ ਵੀ ਪੈ ਗਈਆਂ ਲੜੀਆਂ। ਲਓ ਜੀ, ਆਪਣੇ ਲੜੀਆਂ ਵਾਲੇ ਬਾਈ ਕੱਲ ਤਾਈਂ ਬਾਈ ਸਾਰੀਆਂ ਪੈ ਜਾਣਗੀਆਂ। ਲਓ ਜੀ, ਲਓ ਜੀ, ਆਪਾਂ ਲਾਉਣ ਲੱਗੇ ਟੈਂਟ ਬਾਹਰ ਬਾਬੇ ਦੀ ਜਗ੍ਹਾ ਤੇ, ਜਿੱਥੇ ਆਪਣੀ ਪੈਣੀ ਆ ਦੀਪਮਾਲਾ। ਦੇਖੋ, ਫਿਰ ਤੁਹਾਨੂੰ ਦਿਖਾਵਾਂਗੇ ਪੂਰਾ ਜਦੋਂ ਪੂਰਾ ਬਣ ਗਿਆ ਇਹ। ਇਹ ਤਾਂ ਵੱਢਣਾ ਪਊ ਉਸਤਾਦ,
ਕੋ ਸੜਕ ਤੇ
ਇਹਦੇ ਬਿਨਾ ਨਹੀਂ। ਟੈਂਟ ਇੱਧਰ ਨੂੰ ਹੋਊਗਾ, ਇੱਧਰ ਨੂੰ। ਪਰਮਾ ਘਾਸੇ ਲਾ, ਇੱਧਰ ਦਰਖਤ ਲਾਈ ਜਾਂਦਾ ਅੱਜ ਬਈ।
ਛੋਟਾ ਛੋਟਾ ਤੂਤਾ।
ਛੋਟਾ ਤੂਤਾ ਬਾਵਲਾ ਬਾਵਲਾ ਕਿੱਥੇ ਹਟਦਾ, ਟੱਕਰਿਆ ਫਿਰਦਾ। ਓਏ
ਬਚੋ ਭਾਈ, ਜਿੰਨਾ ਬਚ ਹੁੰਦਾ, ਜਿੰਨਾ ਬਚ ਹੁੰਦਾ ਉਹਨਾਂ ਬਚੋ।
ਲਓ ਬਾਈ, ਜਿਹੜੇ ਆਪਾਂ ਮੂਹਰੇ ਗੇਟ ਲਾਏ ਆ ਉਹ ਐਵੇਂ ਦੇ ਬਣ ਗਏ ਆ ਤੇ ਐਵੇਂ ਬਣ ਜਾਣੇ। ਇਹਨਾਂ ਦੇ ਉੱਤੇ ਦੀਪ ਮਾਲਾ ਪਊਗੀ, ਇਹਨਾਂ ਦੇ ਉੱਤੇ ਦੀਪ ਮਾਲਾ ਪੈ ਕੇ ਜਾਲ ਪੈ ਜਾਣਾ ਇਹਨਾਂ ਦੇ ਸਾਰਿਆਂ ਤੇ। ਫੇਰ ਤੁਹਾਨੂੰ ਦਿਖਾਵਾਂਗੇ ਜਿੱਦੇ ਆਪਣੀ ਉੱਤੇ ਜਾਲ ਪੈ ਗਿਆ, ਡੈਕੋਰੇਸ਼ਨ ਹੋ ਗਈ, ਉਹਦੀ ਆਪਾਂ ਬਲੌਗ ਪਾਵਾਂਗੇ, ਬਣਾਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਪੈ ਜਾਊਗਾ। ਉੱਤੇ ਐਂ ਬਣ ਜਾਣਾ ਇਹਦੇ ਬਈ ਦੀਪਮਾਲਾ ਦਾ ਜਾਲ ਤੇ ਸੇਵਾਦਾਰ ਲੱਗੇ ਹੋਏ ਆ। ਇੱਧਰ ਆਪਣੀ ਆ ਪਾਰਕਿੰਗ ਆ, ਆਹ ਸਾਰੀ ਪਾਰਕਿੰਗ ਆ, ਬਾਈ ਜਾਂਦੇ ਆ ਤਵੀਆਂ ਨਾਲ, ਸਾਫ ਸਫਾਈ ਚੱਲੀ ਜਾਂਦੀ ਆ ਪੂਰੀ। ਕੋਕ ਨਾਲ ਲੱਡੂ ਖਾਣਗੇ।
ਓਏ ਆ ਜਾ ਉਧਰ ਨੂੰ ਕੋਕ। ਓਏ ਅੰਦਰ ਜਾ, ਉਹਦਾ ਅੰਦਰ ਬੈਠਾ।
ਲੰਘ ਜਾ ਯਾਰ ਅੰਦਰ ਨੂੰ।
ਇੱਧਰ ਗਾਂਹ ਜਾ ਕੇ ਖੱਬੇ ਹੋ ਜੀ, ਏਸੀ ਵਾਲੇ ਕਮਰੇ 'ਚ, ਏਸੀ ਵਾਲੇ 'ਚ।
ਕੋਕ ਨਾਲ ਲੱਡੂ।
ਆਏ ਹਾਏ,
ਹਾਂਜੀ, ਆਪਣਾ ਜਾਲ ਹੋ ਗਿਆ ਡਨ ਤੇ ਇਹ ਤੇ ਕੱਲ੍ਹ ਨੂੰ ਲੜੀਆਂ ਪਾਵਾਂਗੇ ਹੁਣ ਆਪਾਂ। ਇਹ ਅੱਜ ਆਪਾਂ ਰੱਸੀਆਂ ਨਾਲ ਜਾਲ ਪਾਇਆ ਸਾਰਾ, ਉਹਦੇ ਉੱਤੇ ਲੜੀਆਂ ਪੈਣਗੀਆਂ। ਲਓ ਜੀ, ਸੇਵਾਦਾਰ ਹੋ ਗਏ ਵਿਹਲੇ ਤੇ ਕੱਲ੍ਹ ਨੂੰ ਕਰਨੀ ਆਪਾਂ ਰਾਸ਼ਨ ਦੀ ਗਰਾਈ। ਸੇਵਾਦਾਰ ਇਧਰ ਮਣੀ ਭਾਜੀ, ਇੱਧਰ ਚੱਲੀ ਜਾਂਦਾ ਆਪਣਾ ਜਾਲੀ ਦਾ ਕੰਮ।